ਕੁਝ ਚੇਂਜ ਆਇਆ ਜੋ ਹੁਣ ਮੋਡੀਫਾਈ ਕੀਤਾ, ਜੋ ਕਾਨੂੰਨ ਬਣਿਆ ਹੋਇਆ ਸੀ?
ਬੇਸਿਕਲੀ ਜਿਹੜੇ ਹੁਣ ਇਹਨਾਂ ਨੇ ਚੇਂਜ ਕੀਤੇ ਨੇ ਨਾ, ਉਹਦੇ ਵਿੱਚ ਜ਼ਿਆਦਾ ਜ਼ਿਆਦਾ ਕੀ ਸਾ ਟੋਟਲ ਦਾ ਟੋਟਲੀ ਜਿਹੜਾ ਕ੍ਰਿਮੀਨਲ ਸਿਸਟਮ ਹੈ, ਉਸ ਚੀਜ਼ ਨੂੰ ਉਹਨਾਂ ਨੇ ਚੇਂਜ ਕੀਤਾ। ਉਹਦੇ ਵਿੱਚ ਆਪਣੇ ਕੋਲੇ ਪਹਿਲਾਂ ਤਿੰਨ ਲਾਅ ਸੀ। ਉਹਦੇ ਵਿੱਚ ਸੀ ਇੰਡੀਅਨ ਪੀਨਲ ਕੋਡ, ਜਿਹੜਾ ਕਿ ਅਠਾਰਾਂ ਸੌ ਸੱਠ ਦਾ ਆਪਣੇ ਕੋਲ ਚੱਲਦਾ ਆ ਰਿਹਾ ਸੀ। ਉਸ ਤੋਂ ਬਾਅਦ ਸੀ ਕ੍ਰਿਮੀਨਲ ਪ੍ਰੋਸੀਜਰ ਕੋਡ, ਜਿਹਨੂੰ ਕਿ ਆਪਾਂ ਉੱਨੀ ਸੌ ਤਿਹੱਤਰ ਦਾ ਕਹਿੰਦੇ ਆ, ਠੀਕ ਹੈ। ਇਹਦੀ ਹਿਸਟਰੀ ਵੀ ਮੈਂ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦਊਂਗਾ ਕਿ ਸਟਾਰਟ ਕਿੱਥੋਂ ਹੋਏ। ਤੇ ਇੱਕ ਸੀ ਆਪਣੇ ਕੋਲੇ ਇੰਡੀਅਨ ਐਵੀਡੈਂਸ ਐਕਟ, ਜੋ ਅਠਾਰਾਂ ਸੌ ਬਹੱਤਰ ਦਾ ਸੀ, ਠੀਕ ਹੈ ਜੀ। ਜਿਹੜਾ ਇੰਡੀਅਨ ਪੀਨਲ ਕੋਡ ਸੀ, ਉਹਦੀ ਜਗ੍ਹਾ ਆਪਣੇ ਕੋਲੇ ਆ ਗਿਆ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ, ਠੀਕ। ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ ਸੀ, ਉਸ ਦੀ ਜਗ੍ਹਾ ਇਹਨਾਂ ਨੇ ਇੰਟਰੋਡਿਊਸ ਕੀਤਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਤੇ ਇੰਡੀਅਨ ਐਵੀਡੈਂਸ ਐਕਟ ਨੂੰ ਰਿਪਲੇਸ ਕੀਤਾ ਭਾਰਤੀ ਸਾਕਸ਼ਯ ਅਧਿਨਿਯਮ ਨੇ ਦੋ ਹਜ਼ਾਰ ਤੇਈ ਨੇ।
ਉਹਨਾਂ ਦੇ ਨਾਂ ਲਏ, ਇਹ ਤਿੰਨੇ ਇੱਕੋ ਜਿਹੇ ਨੇ ਜਾਂ ਕੋਈ ਇਹਨਾਂ ਦੇ ਵਿੱਚ ਫਰਕ ਵੀ ਆ?
ਦੇਖੋ, ਕਾਨੂੰਨ ਵੈਸੇ ਬੇਸਿਕਲੀ ਜਦੋਂ ਆਪਾਂ ਕ੍ਰਿਮੀਨਲ ਲਾਅ ਦੀ ਗੱਲ ਕਰਦੇ ਹਾਂ ਤਾਂ ਦੋ ਤਰ੍ਹਾਂ ਦੇ ਕਾਨੂੰਨ ਹੁੰਦੇ ਆ। ਉਹਦੇ 'ਚ ਇੱਕ ਹੁੰਦੇ ਨੇ ਸਬਸਟੈਂਟਿਵ ਔਰ ਇੱਕ ਹੁੰਦੇ ਨੇ ਪ੍ਰੋਸੀਜਰਲ। ਜਿਹੜੇ ਹੁੰਦੇ ਆ ਸਬਸਟੈਂਟਿਵ, ਸਬਸਟੈਂਟਿਵ ਦੇ ਵਿੱਚ ਕੀ ਹੁੰਦਾ, ਜਿਹੜਾ ਵੀ ਕੋਈ ਵੀ ਕ੍ਰਾਈਮ ਹੈ ਜਾਂ ਕੋਈ ਵੀ, ਉਹ ਡਿਫਾਈਨ ਕੀਤਾ ਹੁੰਦਾ। ਜਿਹੜਾ ਪ੍ਰੋਸੀਜਰਲ ਹੈ, ਉਹਦੇ ਵਿੱਚ ਉਹਨਾਂ ਨੇ ਪ੍ਰੋਸੈਸ ਦੱਸਿਆ ਹੁੰਦਾ। ਜਿਵੇਂ ਆਪਾਂ ਗੱਲ ਕੀਤੀ ਕਿ ਇੰਡੀਅਨ ਪੀਨਲ ਕੋਡ ਸੀ, ਜਿਹਨੂੰ ਰਿਪਲੇਸ ਕੀਤਾ ਭਾਰਤੀ ਨਿਆਂ ਸੰਹਿਤਾ ਨੇ ਦੋ ਹਜ਼ਾਰ ਤੇਈ ਨੇ, ਤਾਂ ਉਹ ਹੈ ਇੱਕ ਸਬਸਟੈਂਟਿਵ ਲਾਅ, ਜਿਹਦੇ ਵਿੱਚ ਆਪਾਂ ਨੂੰ ਡਿਫਾਈਨ ਕੀਤਾ ਮਿਲਦਾ ਹੈ ਕਿ ਇਹ ਚੀਜ਼ ਇੱਦਾਂ ਹੋਈ ਹੋਈ ਹੈ ਤੇ ਉਹਦੇ ਲਈ ਇੰਨੀ ਪਨਿਸ਼ਮੈਂਟ ਹੈ। ਉਹਦੇ 'ਚ ਉਹ ਜਿਹੜਾ ਪ੍ਰੋਸੀਜਰ ਫੋਲੋ ਕਰਨਾ, ਉਹ ਕ੍ਰਿਮੀਨਲ ਪ੍ਰੋਸੀਜਰ ਕੋਡ ਨੇ, ਜਿਹੜੀ ਕਿ ਹੁਣ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬਣ ਗਈ, ਉਹਦੇ ਥਰੂ ਫੋਲੋ ਕਰਨਾ। ਔਰ ਇੰਡੀਅਨ ਐਵੀਡੈਂਸ ਐਕਟ ਸੀ ਜਿਹੜਾ ਉਹਦਾ ਪਾਰਟ ਸੀ, ਹੁਣ ਭਾਰਤੀ ਸਾਕਸ਼ਯ ਅਧਿਨਿਯਮ ਦੋ ਹਜ਼ਾਰ ਤੇਈ ਹੈ, ਉਹਨਾਂ ਨੇ ਉਹਨੂੰ ਕੀ ਕੀਤਾ ਬਈ ਰਿਪਲੇਸ ਕੀਤਾ ਹੈ।
ਇੱਕ ਆਮ ਨਾਗਰਿਕ ਲਈ ਲਾਅ ਦੀ ਕਿੰਨੀ ਕੁ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਕਿਹੜੇ ਕਿਹੜੇ ਜਿਹੜੇ ਮੇਨ ਜਿਹੜੀਆਂ ਧਾਰਾਂ ਨੇਗੀਆਂ, ਉਹ ਮਤਲਬ ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ?
ਦੇਖੋ, ਇਹਦੇ 'ਚ ਇਹ ਹੈ ਕਿ ਜਿਹੜੇ ਆਮ ਨਾਗਰਿਕ ਲਈ ਕਾਨੂੰਨ ਦੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਐਟ the and ਜਿੱਥੇ ਤੁਸੀਂ ਜਾ ਕੇ ਜਸਟਿਸ ਕਲੇਮ ਕਰਨਾ, ਉਹ ਆਮ ਨਾਗਰਿਕ ਨਹੀਂ ਕਲੇਮ ਕਰਨਾ। ਤੁਹਾਡੇ ਲਈ ਅਥਾਰਟੀਜ਼ ਬਣਾ ਦਿੱਤੀਆਂ ਗਈਆਂ, ਤੁਸੀਂ ਉਹਨਾਂ ਨੂੰ ਫੋਲੋ ਕਰੋ ਨਾ ਕਰੋ, ਬਟ the matter is ਕਿ ਤੁਸੀਂ ਐਟ the and ਆਮ ਨਾਗਰਿਕ ਨੂੰ ਹੀ ਇਹਨਾਂ ਕਾਨੂੰਨਾਂ ਦੀ ਜ਼ਿਆਦਾਤਰ ਸਭ ਤੋਂ ਵੱਧ ਲੋੜ ਪੈਂਦੀ ਹੈ ਤੇ ਉਹਨਾਂ ਨੇ ਹੀ ਇਹ ਪ੍ਰੋਸੈਸ ਨੂੰ ਚਲਾਉਣਾ। ਜੇ ਆਪਾਂ ਦੇਖਿਆ ਜਾਵੇ, ਜਿਹਦੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜਾ ਜਿੰਨੇ ਵੀ ਆਪਣੇ ਕ੍ਰਿਮੀਨਲ ਲਾਅ ਸੀ, ਉਹ ਸਟੈਬਲਿਸ਼ ਕੀਤੇ ਸੀ ਕੰਪਨੀ ਨੇ, ਠੀਕ ਹੈ ਜੀ। ਆ ਕੰਪਨੀ ਦੀ ਜਦੋਂ ਐਂਟਰੀ ਹੁੰਦੀ ਹੈ, ਕੰਪਨੀ ਰੂਲ ਦੀ ਐਂਟਰੀ ਹੁੰਦੀ ਹੈ ਇੰਡੀਆ ਦੇ ਵਿੱਚ, ਉਹ ਹੁੰਦੀ ਹੈ ਸੋਲਾਂ ਸੌ ਈਸਵੀ ਦੇ ਵਿੱਚ, ਠੀਕ ਹੈ। ਉਦੋਂ ਲਗਭਗ ਉਹਨਾਂ ਨੇ ਐਂਟਰੀ ਕੀਤੀ ਤੇ ਹੌਲੀ ਹੌਲੀ ਉਹਨਾਂ ਨੇ ਕੀ ਕੀਤਾ, ਕੰਟਰੋਲ ਕਰਨਾ ਸਟਾਰਟ ਕਰਤਾ। ਕੰਟਰੋਲ ਕਰਦੇ ਕਰਦੇ ਜਿਹੜੀ ਮੇਨ ਉਹਨਾਂ ਕੋਲ ਸੀ ਐਡਮਿਨਿਸਟ੍ਰੇਸ਼ਨ ਦਾ ਪਾਰਟ ਸੀ, ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਤਾਂ ਹੈ ਹੀ ਸੀ, ਐਡਮਿਨਿਸਟ੍ਰੇਸ਼ਨ ਆਫ ਜਸਟਿਸ ਵੀ ਇੱਕ ਮੇਨ ਪਾਰਟ ਸੀ, ਠੀਕ ਹੈ। ਉਹਨਾਂ ਨੇ ਉਸ ਚੀਜ਼ ਨੂੰ ਵੀ ਕੰਟਰੋਲ ਕਰਨਾ ਸਟਾਰਟ ਕੀਤਾ ਤੇ ਅਠਾਰਾਂ ਸੌ ਤੇਤੀ ਦੇ ਵਿੱਚ ਜਿਹੜਾ ਐਕਟ ਪਾਸ ਕੀਤਾ ਉਹਨਾਂ ਨੇ, ਚਾਰਟਰ ਐਕਟ ਆਫ ਅਠਾਰਾਂ ਸੌ ਤੇਤੀ, ਉਸ ਦੇ ਥਰੂ ਉਹਨਾਂ ਨੇ ਕੀਤਾ ਕਿ ਲਾਅ ਕਮਿਸ਼ਨ ਨੂੰ ਕੀ ਕੀਤਾ, ਫਸਟ ਲਾਅ ਕਮਿਸ਼ਨ ਕੀਤਾ, ਐਸਟੈਬਲਿਸ਼ ਕੀਤਾ, ਜਿਹਦੀ ਰਿਕਮੈਂਡੇਸ਼ਨ ਤੇ ਇਹ ਤਿੰਨੋਂ ਕਾਨੂੰਨ ਮਤਲਬ ਕਿ ਇਮਰਜ ਹੋਏ। ਪ੍ਰੋਸੀਜਰ ਕੋਡ ਅਠਾਰਾਂ ਸੌ ਉਨਾਹਠ ਦੇ ਵਿੱਚ, ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ ਦੇ ਵਿੱਚ ਤੇ ਕ੍ਰਿਮੀਨਲ ਪ੍ਰੋਸੀਜਰ ਕੋਡ ਅਠਾਰਾਂ ਸੌ ਇਕਾਹਠ ਦਾ, ਜਿਹੜਾ ਕਿ ਆਪਾਂ ਜਿਹੜਾ ਹੁਣ ਰੀਸੈਂਟਲੀ ਰਿਪਲੇਸ ਹੋਇਆ ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ, ਉਹ ਸੀ ਉੱਨੀ ਸੌ ਤਿਹੱਤਰ ਦਾ। ਮੇਜਰ ਅਮੈਂਡਮੈਂਟ ਉੱਥੋਂ ਹੋ ਗਈ ਸੀ। ਜਿਹੜੀ ਆਪਣੀ ਸਿਵਲ ਪ੍ਰੋਸੀਜਰ ਕੋਡ ਹੈ, ਉਹ ਉੱਨੀ ਸੌ ਅੱਠ ਵਾਲੀ ਹੁਣ ਚੱਲਦੀ ਆ ਰਹੀ ਹੈ, ਠੀਕ ਹੈ, ਉਸੇ ਨੂੰ ਕੰਟੀਨਿਊ ਕਰ ਰਹੇ। ਮੇਜਰ ਅਮੈਂਡਮੈਂਟ ਉਹਦੀ ਉਦੋਂ ਦੀ ਹੋਈ ਸੀ, ਬਟ ਉਹਨਾਂ ਦੀ ਜਿਹੜੀ ਇਮਰਜੈਂਸ ਹੋਈ ਸੀ ਜਦੋਂ ਬਣੇ, ਉਹ ਲਾਅ ਕਮਿਸ਼ਨ ਦੀ ਜਿਹੜੀ ਅਠਾਰਾਂ ਸੌ ਤੇਤੀ ਵਾਲੇ ਐਕਟ ਦੇ ਅੰਡਰ ਸਟੈਬਲਿਸ਼ ਹੋਇਆ ਸੀ, ਉਹਦੀਆਂ ਰਿਕਮੈਂਡੇਸ਼ਨ ਤੇ ਬਈ ਬਣੇ ਸੀ।
ਮਤਲਬ ਹੁਣ ਜਿਹੜੀਆਂ ਧਾਰਾਵਾਂ ਬਦਲੀਆਂ ਗਈਆਂ ਨੇ, ਉਹ ਕਿਹੜੀਆਂ ਕਿਹੜੀਆਂ ਧਾਰਾਵਾਂ ਬਦਲੀਆਂ ਗਈਆਂ?
ਇਹਨਾਂ ਦੇ ਵਿੱਚ ਦੇਖੋ, ਇੱਕ ਆਮ ਨਾਗਰਿਕ ਦੀ knowledge ਲਈ ਵੇਖੋ, ਆਪਾਂ ਉਹਨਾਂ ਕੁ ਹੀ ਪਾਰਟ ਡਿਸਕਸ ਕਰਾਂਗੇ ਇਹਦੇ ਵਿੱਚ ਕਿ ਜਿਹੜੀ ਇੱਕ ਹਰੇਕ ਪਰਸਨ ਲਈ ਜ਼ਰੂਰੀ ਹੈ, ਇੱਕ ਲੇਮੈਨ ਲਈ ਵੀ ਜ਼ਰੂਰੀ ਨੇ ਜਿਹੜੀਆਂ ਗੱਲਾਂ। ਤਾਂ ਮੇਨਲੀ ਆਪਣੇ ਕੋਲ ਆਈ ਹੈ ਭਾਰਤੀ ਨਿਆਂ ਸੰਹਿਤਾ, ਜਿਹਨੇ ਇੰਡੀਅਨ ਪੀਨਲ ਕੋਡ ਨੂੰ ਰਿਪਲੇਸ ਕੀਤਾ। ਲੋਕਾਂ ਨੂੰ ਜਿਹੜੇ ਆਮ ਜਾਣਕਾਰੀ ਹੈ, ਜਿਵੇਂ ਦੇਖੋ ਆਪਣੇ ਕੋਲ ਇਹ ਹੁੰਦਾ ਕਿ ਕੋਈ ਵੀ ਪਿੰਡਾਂ ਦੇ ਵਿੱਚ ਵੀ ਕੋਈ ਮਸਲਾ ਹੁੰਦਾ ਜਾਂ ਕੋਈ ਰੌਲਾ ਹੁੰਦਾ, ਆਪਾਂ ਨੂੰ ਦੋ ਚਾਰ ਧਾਰਾਵਾਂ ਦਾ ਬੇਸਿਕਲੀ ਪਤਾ ਹੁੰਦਾ ਕਿ ਤਿੰਨ ਸੌ ਦੋ ਹੈ, ਤਿੰਨ ਸੌ ਛੱਬੀ ਹੈ, ਠੀਕ ਹੈ। ਉਹ ਹੁਣ ਧਾਰਾਵਾਂ ਤਿੰਨ ਸੌ ਦੋ ਔਰ ਤਿੰਨ ਸੌ ਛੱਬੀ ਨਹੀਂ ਰਹੀਆਂ, ਠੀਕ ਹੈ ਜੀ। ਦੂਸਰਾ ਜਿਹੜਾ ਮੇਨ ਪਾਰਟ ਹੈ ਭਾਰਤੀ ਨਿਆਂ ਸੰਹਿਤਾ ਬਣਾਉਣ ਦਾ ਇੰਡੀਅਨ ਪੀਨਲ ਕੋਡ ਤੋਂ, ਦੇਖੋ ਉਹਦੇ ਨਾਮ ਤੋਂ ਹੀ ਕਲੀਅਰ ਹੁੰਦਾ, ਜਿਹੜਾ ਪੀਨਲ ਕੋਡ ਸੀ ਉਹ that was for punishment, ਉਹ ਤੋਂ ਕਲੀਅਰ ਹੁੰਦਾ ਸੀ ਕਿ ਇਹਦੇ ਵਿੱਚ ਪਨਿਸ਼ਮੈਂਟਸ ਨੇ। ਬਟ ਨਿਆਂ ਸੰਹਿਤਾ ਬਣਾਉਣ ਦਾ ਕਾਰਨ ਇਹ ਹੈ, ਜੁਡੀਸ਼ਰੀ ਦਾ ਵੀ ਪਾਰਟ ਹੈ ਕਿ ਇਹਦੇ ਨਾਲ ਕੀ ਹੈ, ਲੋਕਾਂ ਨੂੰ ਨਿਆਂ ਦੇਣਾ, ਠੀਕ ਹੈ, ਕਿਉਂਕਿ ਕਿਸੇ ਨੂੰ ਵੀ ਪਰਸਨ ਨੂੰ ਜਦੋਂ ਵੀ ਇਹ ਲੱਗਦਾ ਕਿ ਮੇਰੇ ਨਾਲ ਧੱਕਾ ਹੋ ਗਿਆ, ਤਾਂ ਉਹ ਨਿਆਂ ਲਈ ਬਈ ਕੋਰਟ ਦਾ ਹੀ ਮੂੰਹ ਕਰਦਾ, ਤਾਂ ਕੋਰਟ ਵੱਲ ਜਾਣ ਵਾਸਤੇ ਉਹਨੂੰ ਨਿਆਂ ਚਾਹੀਦਾ। ਤਾਂ ਉਸ ਚੀਜ਼ ਨੂੰ ਵੀ ਇਹਨਾਂ ਨੇ ਮਤਲਬ ਕਿ ਉਸ ਦੇ ਨਾਮ ਤੋਂ ਹੀ ਇਹ ਚੀਜ਼ ਲੱਗੇ ਕਿ ਯਾਰ ਨਿਆਂ ਦੇਣਾ ਹੀ ਇਸ ਚੀਜ਼ ਦਾ ਕੀ ਹੈ, ਮੇਨ ਮੁੱਢਲਾ ਕੰਮ ਹੈ।
ਕਮਿਊਨਿਟੀ ਸਰਵਿਸ ਕੀ ਹੁੰਦੀ ਆ?
ਕਮਿਊਨਿਟੀ ਸਰਵਿਸ ਦੇ ਵਿੱਚ ਬਸ ਇਹ ਹੈ ਕਿ ਜੇ ਕਿਸੇ ਨੂੰ ਇਹ ਹੈ ਕਿ ਉਸ ਤਰ੍ਹਾਂ ਦਾ ਕਿਸੇ ਪਾਰਟੀਕੂਲਰ ਵੇ ਨਾਲ ਆਫੈਂਸ ਕੋਈ ਸਖਤ ਤਰ੍ਹਾਂ ਦਾ ਨਹੀਂ ਕਮਿਟ ਕੀਤਾ ਹੋਇਆ, ਤਾਂ ਉਸ ਕੇਸ ਦੇ ਵਿੱਚ ਇਹ ਹੈ ਕਿ ਕਮਿਊਨਿਟੀ ਸਰਵਿਸ ਦਾ ਕਿ ਲੋਕਾਂ ਦੇ ਭਲੇ ਲਈ ਕਿਸੇ ਵੀ ਤਰ੍ਹਾਂ ਦੀ ਉਹ ਸਜ਼ਾ ਦੇ ਸਕਦੀ ਜੁਡੀਸ਼ਰੀ, ਤਾਂ ਕਿ ਕਿਸੇ ਦੀ ਸੇਵਾ ਕਰਨੀ, ਮੰਨ ਲਓ ਲੰਗਰ ਰਾਹੀਂ ਸੇਵਾ ਕਰਨੀ, ਕਿਸੇ ਦੀ ਹੈਲਪ ਕਰਨੀ, ਮਦਦ ਕਰਨੀ, ਕਿਸੇ ਵੀ ਗਰੀਬ ਦੀ ਜਾਂ ਲੋੜਵੰਦ ਦੀ ਮਦਦ ਕਰਨੀ, ਉਹ ਕਮਿਊਨਿਟੀ ਸਰਵਿਸ ਦਾ ਪਾਰਟ ਆ ਜਾਂਦਾ।
ਮੰਨ ਲਓ ਜਿਵੇਂ ਕਿਸੇ ਗਰੀਬ ਨੂੰ ਕੋਈ ਕਿਸੇ ਗਰੀਬ ਦਾ ਕੇਸ ਚੱਲ ਰਿਹਾ ਤੇ ਉਹਨੂੰ ਨਿਆਂ ਚਾਹੀਦਾ, ਪਰ ਪ੍ਰਾਈਵੇਟ ਜਿਹੜੇ ਵਕੀਲ ਨੇ ਉਹਨਾਂ ਦੀ ਫੀਸ ਜ਼ਿਆਦਾ ਹੁੰਦੀ ਆ, ਠੀਕ ਹੈ, ਉਹ ਉਨੀ ਫੀਸ ਨਹੀਂ ਦੇ ਪਾਉਂਦੇ। ਕੋਈ ਇਹੋ ਜਿਹਾ ਪ੍ਰਬੰਧ ਹੈਗਾ ਜਿਹਦੇ ਵਿੱਚ ਵੀ ਉਹਨਾਂ ਨੂੰ ਫ੍ਰੀ ਲੀਗਲ ਏਡ ਜਿਹੜੀ ਸਰਵਿਸ ਐਜ ਇੱਕ ਵਕੀਲ ਤੋਂ?
ਇਹਦੇ ਵਿੱਚ ਦੇਖੋ, ਇਹ ਭਾਰਤ ਦਾ ਜਿਹੜਾ ਸੰਵਿਧਾਨ ਹੈ, ਆਪਣੇ ਕੋਲੇ ਨੇ Directive Principles of State Policy, ਉਹਦੇ ਵਿੱਚ ਵੀ ਇਹ ਚੀਜ਼ ਕੀਤੀ ਹੋਈ ਹੈ ਕਿ ਜਿਹੜੀ ਹਰੇਕ ਪਰਸਨ ਤੱਕ ਕੀ ਜਾਵੇ, ਨਿਆਂ ਜਾਣਾ ਜ਼ਰੂਰੀ ਹੈ। ਤਾਂ ਉਹਦੇ ਵਾਸਤੇ ਇਹਨਾਂ ਨੇ ਸਪੈਸੀਫਿਕ ਐਕਟ ਬਣਾਇਆ, ਲੀਗਲ ਸਰਵਿਸਿਜ਼ ਅਥਾਰਟੀਜ਼ ਐਕਟ ਬਣਿਆ ਹੋਇਆ ਉੱਨੀ ਸੌ ਸਤਾਸੀ, ਜਿਹਦੇ ਵਿੱਚ ਸਪੈਸੀਫਿਕਲੀ ਜਿਹੜਾ ਪਰਸਨ ਕੈਪੇਬਲ ਨਹੀਂ ਹੈ, ਠੀਕ ਹੈ, ਆਪਣਾ ਕੇਸ ਆਪ ਲੜਨ ਦੇ, ਜਾਂ ਔਰਤ ਹੈ ਜਾਂ ਬੱਚਾ, ਉਹਨਾਂ ਲਈ ਸਪੈਸ਼ਲ ਪ੍ਰੋਵੀਜ਼ਨਸ ਨੇ ਕਿ ਉਹ ਜਿਹੜਾ ਆਪਣਾ ਕੇਸ ਹੈ ਬਈ ਮਤਲਬ ਕਿ ਸਰਕਾਰ ਉਹਨਾਂ ਦੇ ਥਰੂ ਕੇਸ ਲੜਦੀ ਹੈ ਤੇ ਉਹਨਾਂ ਨੂੰ ਵਕੀਲ ਆਪਣੇ ਆਪ ਹੀ ਪ੍ਰੋਵਾਈਡ ਕਰਵਾਉਂਦੀ ਹੈ।
ਕੇਸ ਕਿਸੇ ਮਰਜ਼ੀ ਤਰ੍ਹਾਂ ਦਾ ਹੋ ਸਕਦਾ?
ਹਾਂ, ਕੇਸ ਦੀ ਕੈਟਾਗਰੀ ਬਈ ਕੋਈ ਮਰਜ਼ੀ ਹੋ ਸਕਦੀ, ਉਹਦੇ 'ਚ ਕੋਈ ਮੈਟਰ ਨਹੀਂ ਕਰਦਾ।
ਜਿਵੇਂ ਬਾਈ ਜੀ ਆਪਣੇ ਪਿੰਡਾਂ ਦੇ ਵਿੱਚ ਨਾ ਕਈ ਵਾਰੀ ਲੜਾਈ ਝਗੜਾ ਹੋ ਜਾਂਦਾ, ਲੜਾਈ ਝਗੜਾ ਹੋਣ ਦੇ ਕਰਕੇ ਅਗਲਾ ਕਹਿੰਦਾ ਯਾਰ ਕੋਈ ਸੱਟ ਮਾਰ ਕੇ ਅਗਲਾ ਕਹਿੰਦਾ ਛੱਬੀ ਬਣ ਗਈ ਜਾਂ ਸੱਤ ਇਕਵੰਜਾ ਦਾ ਪਰਚਾ ਪੈ ਗਿਆ।
ਹੂੰ
ਤਾਂ ਉਹ ਹੁਣ ਕੀ ਉਹੀ ਧਾਰਾ ਸੇਮ ਰਹੀ ਹੈ ਜਾਂ ਧਾਰਾ ਬਦਲ ਗਈ ਤੇ ਜਿਹੜੇ ਉਹਦੀ ਵਿੱਚ ਜਿਹੜੀ ਸਜ਼ਾ ਦਾ ਪ੍ਰਬੰਧ ਸੀ ਉਹ ਸੇਮ ਹੀ ਹੈ?
ਦੇਖੋ, ਜਿਹੜਾ ਤਿੰਨ ਸੌ ਛੱਬੀ ਵਾਲਾ ਸੀ ਜੀ, ਉਹ ਵੀ ਜਦੋਂ ਕਿਉਂਕਿ ਸਾਰਾ ਸਟਰਕਚਰ ਚੇਂਜ ਹੋਇਆ ਤਾਂ ਉਹ ਵੀ ਚੇਂਜ ਹੋਈ ਹੈ। ਨਵਾਂ ਜਿਹੜਾ ਭਾਰਤੀ ਨਿਆਂ ਸੰਹਿਤਾ ਦੇ ਥਰੂ ਆਇਆ ਕਿ ਆਪਣੇ ਕੋਲੇ ਧਾਰਾਵਾਂ ਆਈਆਂ ਨੇ, ਉਹਦੇ 'ਚ ਇੱਕ ਸੌ ਅਠਾਰਾਂ ਕਰਤਾ ਉਹਨਾਂ ਦੇ ਤਿੰਨ ਸੌ ਛੱਬੀ ਦੀ ਜਗ੍ਹਾ। ਬਟ ਜਿਹੜੀ ਮੇਨ ਬਾਡੀ ਹੈ ਇੱਕ ਸੌ ਅਠਾਰਾਂ, ਹਾਂਜੀ, ਪਰ ਜਿਹੜੀ ਮੇਨ ਬਾਡੀ ਹੈ ਉਹ ਧਾਰਾ ਉੱਦਾਂ ਦੀ ਉੱਦਾਂ ਦੀ ਹੀ ਹੈ, ਉਹਦੇ ਵਿੱਚ ਕੋਈ ਚੇਂਜ ਨਹੀਂ ਕੀਤਾ।
ਇੱਕ ਸੌ ਅਠਾਰਾਂ
ਬਸ ਉਹਦਾ ਧਾਰਾ ਦਾ ਜਿਹੜਾ ਉਹ ਚੇਂਜ ਕੀਤਾ ਉਹਨਾਂ ਨੇ, ਨਾਮ ਚੇਂਜ ਕਰਤਾ, ਹਾਂ, ਨੰਬਰ ਸਿਸਟਮ ਉਹ ਚੇਂਜ ਕੀਤਾ ਜੀ।
ਇਕੱਲੇ ਨੰਬਰ ਸਿਸਟਮ ਚੇਂਜ ਹੋਇਆ। ਹੁਣ ਆਪਣੇ ਨਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜ਼ਿਆਦਾਤਰ ਗਾਣਿਆਂ ਦੇ ਵਿੱਚ ਤਿੰਨ ਸੌ ਦੋ ਧਾਰਾ ਵਰਤੀ ਵੀ ਤਿੰਨ ਸੌ ਦੋ ਲੱਗ ਜੂ ਕਤਲ ਦਾ ਮਾਮਲਾ, ਹੁਣ ਉਹ ਧਾਰਾ ਕਿਹੜੀ ਬਣ ਗਈ ਤਿੰਨ ਸੌ ਦੋ?
ਹੂੰ ਤਿੰਨ ਸੌ ਦੋ ਦੀ ਜਗ੍ਹਾ ਬਈ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਜਿਹੜੀ ਬੀ ਐਨ ਐਸ ਦੇ ਵਿੱਚ ਉਹ ਇੱਕ ਸੌ ਤਿੰਨ ਆ ਗਈ ਹੁਣ। ਉਹ ਤਿੰਨ ਸੌ ਦੋ ਤਿੰਨ ਸੌ ਦੋ ਨਹੀਂ ਰਹੀ, ਹੁਣ ਇੱਕ ਸੌ ਤਿੰਨ ਆ ਗਈ। ਨੋ ਡਾਊਟ ਕੀਤੀ ਉਹਨਾਂ ਨੇ ਸ਼ਫਲਿੰਗ ਹੀ ਉਹਦੇ ਵਿੱਚ ਵੀ, ਕੋਈ ਬਾਹਲਾ ਵੱਡਾ ਮੇਜਰ ਚੇਂਜ ਨਹੀਂ ਕੀਤਾ, ਐਡ ਔਨ ਕੀਤੀਆਂ ਨੇ ਜਿਵੇਂ ਮਤਲਬ ਕਿ ਕੋਈ ਪ੍ਰੋਵੀਜ਼ਨਸ ਉਹਦੇ ਅੰਡਰ, ਬਟ ਉਹਦੇ ਹੁਣ ਉਹਦੀ ਪ੍ਰੋਵੀਜ਼ਨ 'ਚ ਧਾਰਾ ਚੇਂਜ ਹੋ ਗਈ ਬਈ, ਉਹ ਤਿੰਨ ਸੌ ਦੋ ਦੀ ਜਗ੍ਹਾ ਹੁਣ ਇੱਕ ਸੌ ਤਿੰਨ ਬਣ ਗਈ ਉਹ।
ਠੀਕ ਹੈ। ਇੱਕ ਬਾਈ ਜੀ, ਆਪਾਂ ਪਿਛਲੇ ਸਮੇਂ ਦੇ ਵਿੱਚ ਨਾ ਇੱਕ ਹਿੱਟ ਐਂਡ ਰਨ ਵਾਲਾ ਕੇਸ ਜਿਹੜਾ ਸੀਗਾ ਤੇ ਕਾਫੀ ਪੂਰੇ ਭਾਰਤ ਦੇ ਵਿੱਚ ਜਿਹੜੇ ਡਰਾਈਵਰਾਂ ਸੀ ਡਰਾਈਵਰਾਂ ਨੇ ਸਟ੍ਰਾਈਕ ਕਰੀ ਸੀ, ਉਹ ਉਹ ਲਾਗੂ ਹੋਇਆ ਜਾਂ ਨਹੀਂ ਹੋਇਆ? ਉਹਦਾ ਕੀ ਪ੍ਰੋਵੀਜ਼ਨ ਹੈਗੀ ਹੈ ਹੁਣ ਇਸ ਸਮੇਂ?
ਬੇਸਿਕਲੀ ਜਿਹੜਾ ਦੇਖੋ ਆਪਣਾ ਜਿਹੜਾ ਭਾਰਤੀ ਨਿਆਂ ਸੰਹਿਤਾ ਜਾਂ ਤਿੰਨੋਂ ਕ੍ਰਿਮੀਨਲ ਲਾਅ, ਇਹ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋ ਗਏ, ਪਰ ਉਹ ਜਿਹੜੀ ਪ੍ਰੋਵੀਜ਼ਨ ਸੀ ਉਹ ਸੀ ਧਾਰਾ ਇੱਕ ਸੌ ਛੇ ਬੀ ਐਨ ਐਸ ਦੀ, ਜਿਹਦੇ ਅੰਡਰ ਇਹ ਸੀ ਕਿ ਜੇ ਕਿਸੇ ਡਰਾਈਵਰ ਤੋਂ ਡਰਾਈਵਿੰਗ ਕਰਦੇ ਥਰੂ ਰਨ ਕੇਸ ਦੇ ਵਿੱਚ ਕਿਸੇ ਪਰਸਨ ਦੀ ਡੈਥ ਕਾਜ਼ ਹੋ ਜਾਂਦੀ ਹੈ ਤੇ ਉਹ ਪੁਲਿਸ ਨੂੰ ਰਿਪੋਰਟ ਨਹੀਂ ਕਰਦਾ ਜਾਂ ਉਸ ਜਗ੍ਹਾ ਤੋਂ ਭੱਜ ਜਾਂਦਾ ਜਾਂ ਕਿ ਕੋਈ ਵੀ ਰੀਜ਼ਨ ਹੋ ਜਾਂਦਾ, ਤਾਂ ਉਸ ਕੇਸ ਦੇ ਵਿੱਚ ਉਸ ਨੂੰ ਦਸ ਸਾਲ ਦੀ ਸਜ਼ਾ ਦਾ ਪ੍ਰਬੰਧ ਇਹਨਾਂ ਨੇ ਕੀਤਾ ਹੋਇਆ ਸੀ। ਤਾਂ ਉਹ ਪ੍ਰੋਟੈਸਟ ਕੀਤਾ ਉਹਨਾਂ ਨੇ, ਵੱਡੇ ਲੈਵਲ 'ਤੇ ਪ੍ਰੋਟੈਸਟ ਹੋਇਆ, ਤਾਂ ਪ੍ਰੋਵੀਜ਼ਨ ਧਾਰਾ ਉਵੇਂ ਦੀ ਉਵੇਂ ਹੀ ਹੈ, ਬਟ ਉਹ ਲਾਗੂ ਹਜੇ ਨਹੀਂ ਹੋਈ। ਲਾਗੂ ਉਦੋਂ ਹੋਊਗੀ ਜਦੋਂ ਗੌਰਮੈਂਟ ਦਾ ਨੋਟੀਫਿਕੇਸ਼ਨ ਆਊਗਾ। ਉਹ ਪ੍ਰੋਵੀਜ਼ਨ ਨੋਟੀਫਿਕੇਸ਼ਨ ਦੇ ਕਰਕੇ ਰੁਕੀ ਹੋਈ ਹੈ। ਜਦੋਂ ਇਹਨਾਂ ਦਾ ਇਹ ਮਸਲਾ ਸੌਰਟ ਆਊਟ ਹੋ ਗਿਆ ਤਾਂ ਉਸ ਹਿਸਾਬ ਨਾਲ ਲਾਗੂ ਕਰਾਉਣੀ ਹੈ ਜਾਂ ਉਹ 'ਚ ਸਜ਼ਾ ਘਟਾਉਣੀ ਹੈ ਜਾਂ ਪ੍ਰੋਵੀਜ਼ਨ ਰੱਖਣੀ ਹੈ ਜਾਂ ਨਹੀਂ ਰੱਖਣੀ, ਬਟ ਫਿਲਹਾਲ ਦੀ ਘੜੀ ਉਹ ਪ੍ਰੋਵੀਜ਼ਨ ਇਹਨਾਂ ਨੇ ਰੱਖੀ ਹੋਈ ਹੈ।
ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਸੀ ਦੋ ਸੌ ਪਚਾਨਵੇਂ, ਉਹ ਦੋ ਸੌ ਪਚਾਨਵੇਂ ਧਾਰਾ ਕਾਹਦੇ ਰਿਲੇਟਡ ਹੈ ਤੇ ਹੁਣ ਉਹ ਧਾਰਾ ਬਦਲ ਕੇ ਕਿਹੜੀ ਬਣ ਚੁੱਕੀ ਹੈ, ਸਾਨੂੰ ਉਹਦੇ ਬਾਰੇ ਦੱਸੋ ਜੀ।
ਕਿਸੇ ਵੀ ਧਾਰਮਿਕ ਕਲਾਸ ਦੀ ਬੇਇੱਜ਼ਤੀ ਕਰਨ ਜਾਂ ਉੱਥੋਂ ਦੇ ਕਿਸੇ ਵੀ ਪੂਜਣਯੋਗ ਜਗ੍ਹਾ ਦੇ ਵਿੱਚ ਅੰਦਰ ਜਾ ਕੇ ਹੈ ਨਾ ਬੇਅਦਬੀ ਕਰਨ ਦੀ ਜਿਹੜੀ ਉਹ ਧਾਰਾ ਉਹ ਉਹਨਾਂ ਨੇ ਬਣਾਈ ਗਈ ਸੀ, ਅਤੇ ਉਹ ਧਾਰਾ ਵੀ ਹੁਣ ਜਿਹੜੀ ਦੋ ਸੌ ਪਚਾਨਵੇਂ ਦੋ ਸੌ ਪਚਾਨਵੇਂ ਨਹੀਂ ਰਹੀ। ਨੋ ਡਾਊਟ ਥੋੜ੍ਹਾ ਜਿਹਾ ਅੱਗੇ ਗਈ ਆ, ਉਹ ਦੋ ਸੌ ਅਠਾਨਵੇਂ ਉਹਨਾਂ ਨੇ ਕਰਤੀ, ਪਰ ਉਹ ਦੋ ਸੌ ਪਚਾਨਵੇਂ ਨਹੀਂ ਰਹੀ, ਹੁਣ ਉਹ ਦੋ ਸੌ ਅਠਾਨਵੇਂ ਦੇ ਅੰਡਰ ਹੀ ਆਉਂਦੀ ਹੈ।
ਮਤਲਬ ਜੋ ਸਜ਼ਾ ਦਾ ਪ੍ਰਬੰਧ ਸੀ ਉਹ ਐਜ਼ it ਉਵੇਂ ਹੀ ਆ।
ਹਾਂ, ਉਹ ਐਜ਼ it is ਉਵੇਂ ਆ, ਉਹਦੇ ਵਿੱਚ ਵੀ ਉਹਨਾਂ ਨੇ ਕੋਈ ਚੇਂਜ ਨਹੀਂ ਕੀਤਾ। ਬਟ ਧਾਰਾ ਕਿਉਂਕਿ ਉਹਨਾਂ ਨੇ ਇਸ ਚੀਜ਼ ਨੂੰ ਥੋੜ੍ਹਾ ਆਰਗੇਨਾਈਜ਼ਡ ਵੇ ਦੇ ਨਾਲ ਅੱਗੇ ਲੈ ਆਂਦਾ, ਤਾਂ ਉਸ ਚੀਜ਼ ਨਾਲ ਉਹਨਾਂ ਨੇ ਸਿਰਫ ਇੱਕ ਕਿਹਾ ਕਿ ਧਾਰਾ ਨੂੰ ਸ਼ਫਲਿੰਗ ਕਰਨੀ ਹੀ ਪੈਣੀ ਸੀ ਉਹਨਾਂ ਨੂੰ।
ਜਿਹੜਾ ਨਿਆਂ ਗਾ, ਨਿਆਂ ਬਹੁਤ ਲੇਟ ਮਿਲਦਾ, ਦੇਰ ਨਾਲ ਮਿਲਦਾ।
ਹੂੰ
ਇਹ ਕੀ ਕੀ ਸਮੱਸਿਆ ਕੀ ਇਹਦੇ ਵਿੱਚ?
ਇਹਦੇ 'ਚ ਸਮੱਸਿਆ ਨਹੀਂ, ਦੇਖੋ ਇਹਦੇ 'ਚ ਇਹ ਹੈ ਕਿ ਜਿਹੜਾ ਬੇਸਿਕ ਰੂਲ ਆਫ ਲਾਅ ਹੈ ਨਾ, ਤਾਂ ਉਹਦੇ 'ਚ ਇਹ ਹੈ ਕਾਨੂੰਨ ਦਾ ਕਾਨੂੰਨ ਇਹ ਮੰਨਦਾ ਕਿ ਕੋਈ ਵੀ ਜਿਹੜਾ ਨਿਰਦੋਸ਼ ਵਿਅਕਤੀ ਹੈ, ਠੀਕ ਹੈ, ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਚਾਹੇ ਉਸ ਨੂੰ ਬਚਾਉਂਦੇ ਹੋਏ ਦੋਸ਼ੀ ਵਿਅਕਤੀ ਬਚ ਜਾਣ, ਉਹਦੇ 'ਚ ਕੋਈ ਉਹ ਨਹੀਂ, ਬਟ ਜਿਹੜਾ ਨਿਰਦੋਸ਼ ਵਿਅਕਤੀ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਤਾਂ ਉਹ ਦੇਖਦੇ ਹੋਏ, ਕਿਉਂਕਿ ਪ੍ਰੋਸੈਸ ਇੰਨਾ ਲੰਬਾ ਹੁੰਦਾ ਹੈ, ਅਦਾਲਤਾਂ ਕੋਲੇ ਕੰਮਕਾਜ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ, ਉਹਨਾਂ ਮਤਲਬ ਕਿ ਇਨਫਰਾਸਟਰਕਚਰ ਹਜੇ ਨਹੀਂ ਹੈ, ਹਜੇ ਵੀ ਬਹੁਤ ਸਾਰੀ ਇੰਪਰੂਵਮੈਂਟ ਦੀ ਲੋੜ ਹੈ, ਤਾਂ ਉਹੀ ਰੀਜ਼ਨ ਬਣਦਾ ਕਿ ਉਹਦੇ ਕਰਕੇ ਉਹਨਾਂ ਨੂੰ ਡਿਲੇ ਹੋ ਜਾਂਦਾ ਹੋਣੇ ਆ।
ਨੈਤਿਕ ਭਾਵਨਾ ਕਿੰਨੀ ਕੁ ਕੰਮ ਕਰਦੀ ਆ ਇਸ ਲਾਅ ਦੇ ਕਾਨੂੰਨ ਦੇ ਦਾਇਰੇ ਦੇ ਵਿੱਚ?
ਦੇਖੋ
ਮੰਨ ਲਓ ਮੈਂ ਤੁਹਾਨੂੰ ਦੱਸਦਾ ਵੀ ਇੱਕ ਇਨਸਾਨ ਆ, ਉਹਨੇ ਕਿਸੇ ਕੋਈ ਰੇਪ ਕੀਤਾ ਉਹਨੇ, ਠੀਕ ਆ, ਉਹਨੂੰ ਵੀ ਵਕੀਲ ਦੀ ਜ਼ਰੂਰਤ ਆ ਕਿਉਂ ਸਜ਼ਾ ਹੋਣੀ ਹੈ। ਇੱਕ ਜਿਹਦੇ ਨਾਲ ਹੋਇਆ ਉਹਨੂੰ ਵੀ ਵਕੀਲ ਦੀ ਜ਼ਰੂਰਤ ਆ ਕਿਉਂਕਿ ਉਹਦੇ ਨਾਲ ਧੱਕਾ ਹੋਇਆ। ਤਾਂ ਇੱਥੇ ਜਿਹੜਾ ਉਹਨੂੰ ਬਚਾ ਰਿਹਾ, ਜਿਹਨੇ ਰੇਪ ਕੀਤਾ ਉਹਨੂੰ ਜਿਹੜਾ ਬਚਾ ਰਿਹਾ ਵਕੀਲ, ਉਹਦੀ ਨੈਤਿਕ ਭਾਵਨਾ ਕੀ ਆਖਦੀ ਆ ਤੇ ਲਾਅ ਦੇ ਮੁਤਾਬਕ ਉਹਨਾਂ ਨੂੰ ਛੁਡਾਉਣਾ, ਤਾਂ ਇੱਥੇ ਕੀ ਪੈਸਾ ਪ੍ਰਮੁੱਖ ਹੋ ਗਿਆ ਨੈਤਿਕ ਭਾਵਨਾ ਤੋਂ?
ਕਿਤੇ ਨਾ ਕਿਤੇ ਦੇਖੋ ਜਿਹੜੀ ਅੱਜ ਦੀ ਸੁਸਾਇਟੀ ਹੈ, ਓਬਵੀਅਸ ਹੈ, ਉਹ ਹਰੇਕ ਜਗ੍ਹਾ 'ਤੇ, ਕਿਤੇ ਨਹੀਂ ਤੁਸੀਂ ਕਹਿ ਸਕਦੇ ਵੀ ਪੈਸਾ ਨਹੀਂ, ਪੈਸਾ ਹਮੇ ਹਰੇਕ ਜਗ੍ਹਾ 'ਤੇ ਪ੍ਰਮੁੱਖ ਹੈ ਔਰ ਇਹ ਲੋੜ ਵੀ ਹੈ। ਪਰ ਉਹਦੇ ਨਾਲ ਇਹ ਹੈ ਕਿ ਕਿਤੇ ਨਾ ਕਿਤੇ ਨੈਤਿਕਤਾ ਓਬਵੀਅਸ ਹੈ ਜੀ, ਕੰਪਰੋਮਾਈਜ਼ ਤਾਂ ਹੁੰਦੀ ਹੈ, ਨੈਤਿਕਤਾ ਤਾਂ ਕੰਪਰੋਮਾਈਜ਼ ਹੋਊਗੀ ਹੋਊਗੀ, ਕਿਉਂਕਿ ਇਹ ਹੈ ਕਿ ਬੇਸਿਕ ਉਹਨਾਂ ਦੀ ਨੈਤਿਕਤਾ ਉਹ ਇਹ ਸਮਝਦੇ ਨੇ ਹੁਣ, ਮਤਲਬ ਕਿ ਵਕੀਲਾਂ ਦਾ ਇਹ ਮੰਨਣਾ ਹੁੰਦਾ ਕਿ ਜੋ ਸਾਡੇ ਕੋਲੇ ਜਿਹੜੀ ਪਰਸਨ ਆ ਗਿਆ, ਚਾਹੇ ਉਹ ਸਹੀ ਹੈ ਜਾਂ ਗਲਤ ਹੈ, ਸਾਡਾ ਇਹ ਮੰਨਣਾ ਕਿ ਅਸੀਂ ਉਸ ਪਰਸਨ ਨੂੰ ਬਚਾਉਣਾ, ਠੀਕ ਹੈ। ਜੋ ਨੈਤਿਕਤਾ ਦੇਖਣਗੇ ਤਾਂ ਮੇਬੀ ਫਿਰ ਤਾਂ ਬਹੁਤ ਸਾਰੀਆਂ ਚੀਜ਼ਾਂ, ਫਿਰ ਤਾਂ ਉਹਨਾਂ ਦੀ ਪ੍ਰੈਕਟਿਸ ਵੀ ਬੰਦ ਹੋ ਸਕਦੀ ਬਾਈ ਜੀ, ਠੀਕ ਹੈ। ਤਾਂ ਉਹਨਾਂ ਨੇ ਆਪਦਾ ਘਰ ਵੀ ਤਾਂ ਚਲਾਉਣਾ, ਠੀਕ ਹੈ, ਉਹ ਵੀ ਇੱਕ ਪਾਰਟ ਹੈ।
ਜਿਵੇਂ ਕੋਈ ਚੋਰੀ ਠੱਗੀ ਦਾ ਕੇਸ ਆਉਂਦਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹਦੇ ਵਿੱਚ ਜਿਹੜਾ ਪ੍ਰੋਸੈਸ ਹੁੰਦਾ ਬਹੁਤ ਲੰਮਾ ਚੱਲ ਜਾਂਦਾ, ਪੁਲਿਸ ਜਲਦੀ ਜਲਦੀ ਐਫ ਆਈ ਆਰ ਨਹੀਂ ਲਿਖਦੀ, ਤਾਂ ਇਹਦੇ ਪਿੱਛੇ ਕਾਰਨ ਕੀ ਨੇ?
ਤੇ ਦੇਖੋ ਉਹਨਾਂ ਦੀ ਵੀ, ਪੁਲਿਸ ਵਾਲਿਆਂ ਦੀ ਵੀ ਦੇਖੋ ਅਥਾਰਟੀ ਹੁੰਦੀ, ਜਿੱਥੇ ਰਿਸਪੌਂਸਿਬਿਲਿਟੀ ਆਉਂਦੀ ਹੈ ਨਾ। ਦੇਖੋ ਇਹ ਨਹੀਂ ਹੁੰਦਾ ਕਿ ਉਹ ਐਫ ਆਈ ਆਰ ਦਰਜ ਕਰਨਾ ਨਹੀਂ ਚਾਹੁੰਦੇ, ਚਲੋ ਬਹੁਤ ਸਾਰੇ ਕੇਸਿਸ ਇੱਦਾਂ ਦੇ ਵੀ ਹੁੰਦੇ ਨੇ ਵੀ ਉਹ ਨਹੀਂ ਕਰਨਾ ਚਾਹੁੰਦੇ ਹੁੰਦੇ ਜਾਂ ਕੁਛ ਵੀ ਪ੍ਰੈਸ਼ਰ ਵੀ ਆ ਜਾਂਦਾ, ਬਟ ਮੇਨਲੀ ਉਹਨਾਂ ਨੂੰ ਇਹ ਹੁੰਦਾ ਕਿ ਜਦੋਂ ਇਹ ਚੀਜ਼ ਜਿੰਨੀ ਜ਼ਿਆਦਾ ਕੰਪਲੀਕੇਟਡ ਹੋ ਗਈ, ਮੰਨ ਲਓ ਕੇਸ ਜਾਂਦਾ ਤਾਂ ਗਵਾਹੀਆਂ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਦੇਣੀਆਂ ਪੈਂਦੀਆਂ ਨੇ ਕੋਰਟ 'ਚ, ਉਹਨਾਂ ਦਾ ਕੰਮ ਵੀ ਵੱਧਦਾ ਇਹਦੇ ਨਾਲ। ਉਹਨਾਂ ਦਾ ਇਹ ਤਾਂ ਹੈ ਨਹੀਂ ਕਿ ਜੇ ਉਹ ਕੋਰਟ 'ਚ ਜਾਣਗੇ ਤਾਂ ਉਹਨਾਂ ਦਾ ਜਿਹੜਾ ਪੁਲਿਸ ਸਟੇਸ਼ਨ ਵਾਲਾ ਕੰਮ ਹੈ ਉਹ ਘੱਟ ਜੂਗਾ, ਉਹਨਾਂ ਨੇ ਉਹ ਡਿਊਟੀ ਵੀ ਨਿਭਾਉਣੀ ਹੈ, ਤਾਂ ਉਹਨਾਂ ਦਾ ਉਹ ਵੀ ਪਾਰਟ ਹੈ ਜਿਹੜਾ ਉਹ ਵੀ ਵੱਧਦਾ ਆ। ਤਾਂ ਉਹਨਾਂ ਨੂੰ ਮੇਬੀ ਮੇਰੇ ਹਿਸਾਬ ਨਾਲ ਇਹ ਹੁੰਦਾ ਕਿ ਸ਼ਾਇਦ ਵੀ ਜਿੰਨਾ ਇਨੀਸ਼ੀਅਲ ਸਟੇਜ 'ਤੇ ਉਹ ਕੰਮ ਸੌਰਟ ਆਊਟ ਹੋ ਜੇ ਜਲਦੀ ਤੋਂ ਜਲਦੀ, ਕੋਰਟ ਤੱਕ ਨਾ ਜਾਵੇ, ਕੰਪਲੈਕਸ ਨਾ ਹੋਵੇ, ਤਾਂ ਉਹਨਾਂ ਲਈ ਵੀ ਇਹ ਸੌਖਾ ਰਹਿੰਦਾ। ਮੇਬੀ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਉਹ ਜਲਦੀ ਤੋਂ ਜਲਦੀ ਐਫ ਆਈ ਆਰ ਨਹੀਂ ਦਰਜ ਕਰਦੇ।
ਜੀ? ਇਹਦੇ ਵਿੱਚ ਹੁਣ ਹੋਰ ਨਵਾਂ ਕੀ ਐਡ ਕੀਤਾ ਗਿਆ, ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਅਲੱਗ ਤੋਂ, ਜਿਹੜੀਆਂ ਪਹਿਲਾਂ ਕਿਸੇ ਆਈ ਪੀ ਸੀ, ਠੀਕ ਹੈ, ਉਹਦੇ ਵਿੱਚ ਨਹੀਂ ਸੀਗੀਆਂ ਤੇ ਇਹਦੇ ਵਿੱਚ ਜਿਹੜੀਆਂ ਐਡ ਕੀਤੀਆਂ ਗਈਆਂ ਨੇ?
ਦੇਖੋ ਦੇਖੋ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਬਣੀ ਹੈ, ਉਹਦੇ ਥਰੂ ਇਹਨਾਂ ਨੇ ਇੱਕ ਨਵੀਆਂ ਕੁਛ ਕੁ ਪ੍ਰੋਵੀਜ਼ਨ ਐਡ ਕੀਤੀਆਂ, ਜਿਨ੍ਹਾਂ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਜਿਹੜੀ ਨਵੀਂ ਲਾਂਚ ਹੋਈ ਆ ਉਹ ਹੈਗੀ ਮੌਬ ਲਿੰਚਿੰਗ ਦੀ। ਮੌਬ ਲਿੰਚਿੰਗ ਪਹਿਲਾਂ ਬਈ ਪਾਰਟ ਹੈ ਨਹੀਂ ਸੀਗਾ, ਕਿਉਂਕਿ ਉਹ ਮਰਡਰ ਦੇ ਵਿੱਚ ਹੀ ਕੰਸੀਡਰ ਹੁੰਦੀ ਸੀ। ਹੁਣ ਉਹਨਾਂ ਨੇ ਜਿਹੜੀ ਧਾਰਾ ਇੱਕ ਸੌ ਤਿੰਨ, ਜਿਹੜੀ ਕਿ ਤਿੰਨ ਸੌ ਦੋ ਤੋਂ ਬਣੀ ਹੈ, ਉਹਦੀ ਸਬ ਸੈਕਸ਼ਨ ਜਿਹੜੀ ਟੂ ਹੈ, ਉਹਦੇ ਅੰਡਰ ਇਹਨਾਂ ਨੇ ਮੌਬ ਲਿੰਚਿੰਗ ਨੂੰ ਐਡ ਕਰਤਾ। ਮੌਬ ਲਿੰਚਿੰਗ ਦੇ ਕੇਸ ਬਈ ਆਪਾਂ ਮਤਲਬ ਕਿ ਪੰਜਾਬ 'ਚ ਤਾਂ ਬਹੁਤ ਘੱਟ ਸੁਣਿਆ, ਯੂਪੀ ਔਰ ਬਾਕੀ ਸਟੇਟਾਂ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਇੱਦਾਂ ਦੀਆਂ ਸਟੇਟਾਂ ਨੇ, ਉਹਨਾਂ 'ਚ ਇਹ ਕੇਸ ਜ਼ਿਆਦਾ ਆਉਂਦੇ ਕਿ ਭੀੜ ਵੱਲੋਂ ਕਿਸੇ ਨੂੰ ਮਾਰ ਦੇਣਾ, ਪਰਟੀਕੂਲਰਲੀ ਕਿਸੇ ਕਾਸਟ, ਰੇਸ ਜਾਂ ਮਤਲਬ ਕਿ ਉਸ ਚੀਜ਼ ਨੂੰ ਦੇਖਦੇ ਹੋਏ ਟਾਰਗੇਟ ਕਰਕੇ ਕਿਸੇ ਨੂੰ ਮਾਰਨਾ ਮੌਬ ਲਿੰਚਿੰਗ ਦਾ ਪਾਰਟ ਹੈ। ਤਾਂ ਉਹ ਇਹਨਾਂ ਨੇ ਨਵੀਂ ਇੰਟਰੋਡਿਊਸ ਕੀਤੀ ਹੈ। ਦੂਸਰੀ ਬਈ ਪਹਿਲਾਂ ਚੋਰੀ ਦਾ, ਹਾਂ ਇੱਕ ਸੌ ਹਾਂ ਇੱਕ ਸੌ ਤਿੰਨ ਦੀ ਧਾਰਾ ਸਬ ਸੈਕਸ਼ਨ ਕਲਾਸ ਟੂ।
ਇੱਕ ਸੌ ਤਿੰਨ ਲਾਈ ਮੌਬ ਲਿੰਚਿੰਗ ਕਲੋਜ਼ ਟੂ।
ਅਤੇ ਦੂਸਰੀ ਇਹਨਾਂ ਨੇ ਜਿਹੜੀ ਲਾਂਚ ਕੀਤੀ ਹੈ ਜੀ, ਉਹ ਹੈਗੀ ਹੈ ਸਨੈਚਿੰਗ ਦਾ। ਜਿਹੜਾ ਸਨੈਚਿੰਗ ਵਰਡ ਹੈ, ਪਹਿਲਾਂ ਇੰਡੀਅਨ ਪੀਨਲ ਕੋਡ ਦਾ ਪਾਰਟ ਨਹੀਂ ਸੀ, ਉਹ ਇਹਨਾਂ ਨੇ ਹੁਣ ਧਾਰਾ ਤਿੰਨ ਸੌ ਚਾਰ ਦੇ ਅੰਡਰ ਸਨੈਚਿੰਗ ਨੂੰ ਇੰਟਰੋਡਿਊਸ ਕਰਤਾ, ਕਿਉਂਕਿ ਪਹਿਲਾਂ ਵੀ ਉਹ ਚੋਰੀ ਦੇ ਨਾਲ ਹੀ ਕੰਸੀਡਰ ਕੀਤੀ ਜਾਂਦੀ ਸੀ, ਥੈਫਟ ਦੇ ਵਿੱਚ ਹੀ ਆਉਂਦੀ ਸੀ, ਮਤਲਬ ਕਿ ਇਨਕਲੂਡ ਕੀਤਾ ਜਾਂਦਾ ਸੀ, ਸਪੈਸੀਫਿਕਲੀ ਉਹ ਮੈਂਸ਼ਨ ਨਹੀਂ ਸੀ। ਪਰ ਕਿਉਂਕਿ ਸਨੈਚਿੰਗ ਦੇ ਕੇਸ ਪੰਜਾਬ 'ਚ ਬਹੁਤ ਆਉਂਦੇ ਆ, ਆਉਂਦੇ ਸਾਰੇ ਕਿਤੇ ਹੈ, ਮਤਲਬ ਕਿ ਮੈਟਰੋ ਸਿਟੀਜ਼ 'ਚ ਆਉਂਦੇ ਆ, ਤਾਂ ਉਹ ਸਨੈਚਿੰਗ ਵਾਲਾ ਜਿਹੜਾ ਪਾਰਟ ਹੈ ਉਹ ਇਹਨਾਂ ਨੇ ਬਈ ਐਡ ਕਰਤਾ।
ਜਿਹੜਾ ਇਹ ਲਾਅ ਬਣੇ, ਨਵੇਂ ਜਿਹੜੇ ਕਾਨੂੰਨ ਬਣੇ ਨੇ, ਤਾਂ ਕਿਹਾ ਜਾਂਦਾ ਕਿ ਵਿਰੋਧੀ ਧਿਰ ਨੇ ਇਹਦਾ ਬਾਈਕਾਟ ਕੀਤਾ ਸੀ ਕਿ ਸਾਨੂੰ ਇਹ ਨਹੀਂ ਮਨਜ਼ੂਰ, ਤੇ ਤਾਂ ਵੀ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਹ ਪਾਸ ਹੋ ਗਿਆ। ਤੇ ਪਾਰਲੀਮੈਂਟ ਦਾ ਕੀ ਰੋਲ ਹੈ ਕਿਸੇ ਵੀ ਲਾਅ ਦੇ ਵਿੱਚ ਬਣਾਉਣ ਦੇ ਵਿੱਚ?
ਦੇਖੋ, ਜਿਹੜਾ ਇਹ ਪਾਰਲੀਮੈਂਟ ਹੈ ਜਾਂ ਦੇਸ਼ ਦੀ ਸੰਸਦ ਹੈ, ਵੈਸੇ ਵੈਸੇ ਬੇਸਿਕਲੀ ਮੇਰੇ ਪੀ ਐਚ ਡੀ ਦਾ ਵੀ ਦੇਖੋ ਇਹ ਵਿਸ਼ਾ ਮੇਰਾ, ਮੈਂ ਇਸੇ 'ਤੇ ਰਿਸਰਚ ਕਰ ਰਿਹਾ। ਤਾਂ ਜਿਹੜੀ ਆਪਣੇ ਕੋਲੇ ਜਿਹੜੀ ਪਾਰਲੀਮੈਂਟ ਆਉਂਦੀ ਹੈ, ਉਹ ਆਉਂਦੀ ਹੈ ਡੈਮੋਕ੍ਰੇਸੀ ਦੇ ਬੇਸ 'ਤੇ, ਠੀਕ ਹੈ ਜੀ, ਲੋਕਤੰਤਰੀ ਹਿਸਾਬ ਦੀ ਜਿਹੜੀ ਆਉਂਦੀ ਹੈ ਆਪਣੇ ਕੋਲੇ ਦੇਸ਼ ਦੀ ਸੰਸਦ। ਤਾਂ ਉਹਦੇ ਵਿੱਚ ਇਹ ਹੈ ਕਿ ਲੋਕ ਡਾਇਰੈਕਟਲੀ ਇਲੈਕਟ ਕਰਦੇ ਬਈ ਹੁਣ ਐਮ ਪੀ ਦੀਆਂ ਇਲੈਕਸ਼ਨ ਆਉਂਦੀਆਂ ਨੇ, ਆਪਾਂ ਖੁਦ ਵੋਟ ਕਰਦੇ ਹਾਂ, ਐਮ ਐਲ ਏਜ਼ ਦੀਆਂ ਆਉਂਦੀਆਂ ਨੇ, ਕਿਉਂਕਿ ਆਪਾਂ ਦੇਸ਼ ਦੀ ਸੰਸਦ ਦੀ ਗੱਲ ਕਰ ਰਹੇ ਹਾਂ ਤਾਂ ਇੱਥੇ ਐਮ ਪੀਜ਼ ਦੀ ਹੀ ਗੱਲ ਕਰਾਂਗੇ। ਤਾਂ ਐਮ ਪੀਜ਼ ਦੀਆਂ ਜਿਹੜੀਆਂ ਇਲੈਕਸ਼ਨ ਹੁੰਦੀਆਂ ਨੇ, ਆਪਾਂ ਡਾਇਰੈਕਟ ਵੋਟ ਕਰਕੇ ਆਪਾਂ ਐਮ ਐਮ ਪੀਜ਼ ਨੂੰ ਭੇਜਦੇ ਹਾਂ, ਤਾਂ ਉਹ ਐਮ ਪੀਜ਼ ਦੇ ਵਿੱਚੋਂ ਹੀ ਪ੍ਰਾਈਮ ਮਿਨਿਸਟਰ ਇਲੈਕਟ ਹੁੰਦਾ, ਉੱਥੋਂ ਹੀ ਮਿਨਿਸਟਰਸ ਇਲੈਕਟ ਹੁੰਦੇ ਨੇ। ਕਿਉਂਕਿ ਹੁਣ ਜਿਹੜੀ ਗੌਰਮੈਂਟ ਦੀ ਬਈ ਮੈਜੋਰਿਟੀ ਹੋਊਗੀ, ਠੀਕ ਹੈ, ਉਨੀ ਰੂਲ ਔਰ ਰੈਗੂਲੇਸ਼ਨ ਆਪਦੇ ਹਿਸਾਬ ਨਾਲ ਬਣਾਉਣੇ ਆ। ਨੋ ਡਾਊਟ ਸੰਵਿਧਾਨ ਨੇ ਬਈ ਅਥਾਰਟੀਜ਼ ਦਿੱਤੀਆਂ ਹੋਈਆਂ ਨੇ ਕਿ ਮੈਜੋਰਿਟੀ ਕਿੰਨੀ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਵਾਲੀ ਜਿਹੜੀ ਸਰਕਾਰ ਹੈ ਇਹਦੇ ਕੋਲ ਤਾਂ ਮੈਜੋਰਿਟੀ ਹਜੇ ਵੀ ਮਤਲਬ ਕਿ ਥੋੜ੍ਹੀ ਜਿਹੀ ਇਸ ਵਾਰ ਆਪੋਜੀਸ਼ਨ ਨੇ ਵਧੀਆ ਕੰਟੈਸਟ ਕੀਤਾ, ਪਰ ਪਿਛਲੀ ਵਾਰੀ ਜਦੋਂ ਦੋ ਵਾਰੀਆਂ ਰਹਿ ਗਈ ਸਰਕਾਰ ਤਾਂ ਇਹਨਾਂ ਕੋਲੇ ਕਾਫੀ ਜ਼ਿਆਦਾ ਮੈਜੋਰਿਟੀ ਸੀ, ਤਾਂ ਉਦੋਂ ਵੀ ਮਤਲਬ ਕਿ ਇਹਨਾਂ ਨੇ ਆਪਦੇ ਧੜਾ ਧੜ ਲਾਅ ਪਾਸ ਕੀਤੇ ਨੇ ਆਪਦੀ ਮਰਜ਼ੀ ਨਾਲ। ਹੁਣ ਇਹਨਾਂ ਕੋਲੇ ਮੈਜੋਰਿਟੀ ਮੈਜੋਰਿਟੀ ਹੈ ਤਾਂ ਵੀ ਸੰਵਿਧਾਨ ਇਹ ਪਾਵਰ ਦਿੰਦਾ ਕਿ ਜਿਹੜੀ ਪਾਰਟੀ ਕੋਲੇ ਮੈਜੋਰਿਟੀ ਹੈ ਤਾਂ ਉਹ ਕਾਨੂੰਨ ਬਈ ਆਪਦੇ ਹਿਸਾਬ ਨਾਲ ਪਾਸ ਕਰ ਸਕਦਾ। ਇਹ ਕਾ- ਕਿਉਂਕਿ ਨੋ ਡਾਊਟ ਇਹਦੇ ਵਿੱਚ ਵੀ ਕਾਫੀ ਰੁਕਾਵਟਾਂ ਆਈਆਂ, ਸੋਚਣਾ ਵੀ ਪਿਆ ਸਰਕਾਰ ਨੂੰ, ਕਿਉਂਕਿ ਸਟਰਕਚਰ ਉੱਦਾਂ ਦਾ ਨਹੀਂ ਸੀ, ਕਿਉਂਕਿ ਪੁਲਿਸ ਨੂੰ ਵੀ ਅਵੇਅਰ ਕਰਨਾ, ਕਿਉਂਕਿ ਜੁਡੀਸ਼ਰੀ ਤਾਂ ਕਿਤੇ ਨਾ ਕਿਤੇ ਉਹ ਤਾਂ ਪਾਰਟ ਹੈ, ਜਾਂ ਐਡਵੋਕੇਟਸ ਨੂੰ ਇਹ ਚੀਜ਼ ਆਪਟ ਕਰਨ 'ਚ ਇੰਨੀ ਦਿੱਕਤ ਨਹੀਂ ਆਊਗੀ, ਪਰ ਜਿਹੜੀ ਬੇਸਿਕ ਐਡਮਿਨਿਸਟ੍ਰੇਟਿਵ ਮਸ਼ੀਨਰੀ ਹੈ, ਪੁਲਿਸ ਅਥਾਰਟੀਜ਼, ਉਹਨਾਂ ਨੂੰ ਅਵੇਅਰ ਕਰਕੇ ਤੇ ਉਹਨਾਂ ਨੂੰ ਇਸ ਚੀਜ਼ ਨਾਲ ਰਿਲੇਟ ਕਰਨਾ, ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਔਖਾ ਪਾਰਟ ਸੀ। ਨੋ ਡਾਊਟ ਹੁਣ ਐਕਟਿਵ ਹੋ ਗਏ, ਕਿਤੇ ਨਾ ਕਿਤੇ ਦਿੱਕਤਾਂ ਤਾਂ ਆ ਹੀ ਰਹੀਆਂ ਲੋਕਲ ਲੈਵਲ 'ਤੇ, ਪਰ ਹੌਲੀ ਹੌਲੀ ਲੋਕਾਂ ਨੂੰ ਆਦਤ ਪੈ ਜੂਗੀ ਇਸ ਚੀਜ਼ ਦੀ।
ਹਿੰਦੀ ਦੀਆਂ ਜਿਹੜੇ ਸ਼ਬਦ ਨੇ ਇਹ ਯੂਜ਼ ਕੀਤੇ ਗਏ ਨੇ ਇਹਦੇ ਵਿੱਚ, ਤੇ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ ਉਹ ਕਿਉਂ ਨਹੀਂ ਵਰਤੇ ਗਏ ਇਹਦੇ ਵਿੱਚ? ਬਹੁਤ ਸੌਖੇ, ਬਹੁਤ ਔਖੀ ਲੱਗਦੀ, ਜਿਵੇਂ ਜੇ ਕੋਈ ਹੁਣ ਸਾਊਥ ਦੇ ਵਿੱਚ ਹਿੰਦੀ ਨੂੰ ਜ਼ਿਆਦਾ ਪ੍ਰੈਫਰ ਨਹੀਂ ਕੀਤਾ ਜਾਂਦਾ, ਤਾਂ ਉਸ ਪੱਖ ਤੋਂ ਜੇ ਦੇਖੀਏ ਤਾਂ ਅੰਗਰੇਜ਼ੀ ਦਾ ਕਿਹੜੇ ਸ਼ਬਦ ਸੀ ਜਿਹੜੇ ਇਹਦੇ ਵਿੱਚ ਯੂਜ਼ ਹੋ ਸਕਦੇ ਸੀਗੇ?
ਅੰਗਰੇਜ਼ੀ ਦਾ ਦੇਖੋ ਇਹ ਸੀ ਕਿ ਜਿਵੇਂ ਇਹ ਇਹਨਾਂ ਨੂੰ ਹੀ ਆਪਾਂ ਦੇਖੋ ਤਾਂ ਟਰਾਂਸਲੇਸ਼ਨ ਦਾ ਹੀ ਪਾਰਟ ਹੋ ਗਿਆ ਬੇਸਿਕਲੀ। ਇਹਦੇ ਪਿੱਛੇ ਇਹ ਆਈਡੀਆ ਹਿੰਦੀ ਦੇ ਸ਼ਬਦ ਯੂਜ਼ ਕਰਨ ਦਾ ਇਹ ਸੀ ਕਿਉਂਕਿ ਹਿੰਦੀ ਜਿਹੜੀ ਆਪਣੀ ਹੈ ਰਾਸ਼ਟਰੀ ਭਾਸ਼ਾ, ਠੀਕ ਹੈ, ਤਾਂ ਉਹਨਾਂ ਨੇ ਇਹ ਕੀਤਾ ਕਿ ਜਿਹੜੇ ਰਾਸ਼ਟਰ ਨੂੰ ਰੀਪ੍ਰਜੈਂਟ ਕਰਦੀ ਹੈ, ਤਾਂ ਉਸ ਚੀਜ਼ ਨੂੰ ਉਹਨਾਂ ਨੇ ਆਪਟ ਕਰ ਲਿਆ ਕਿ ਆਪਾਂ ਉਸ ਚੀਜ਼ ਨੂੰ ਹੀ ਲਾਉਣਾ, ਆਪਣੇ ਬਾਹਰਲੀ ਚੀਜ਼ ਨੂੰ ਅਡੋਪਟ ਨਹੀਂ ਕਰਨਾ, ਕਿਉਂਕਿ ਮੈਜੋਰਟੀ ਆਫ ਦਾ ਜਿਹੜਾ ਪਾਰਟ ਹੈ ਹਿੰਦੁਸਤਾਨ ਦਾ, ਉਹ ਇਸੇ ਚੀਜ਼ ਨੂੰ ਹੀ ਪ੍ਰੈਫਰ ਕਰਦਾ।
ਪਰ ਸੁਪਰੀਮ ਕੋਰਟ ਦੇ ਵਿੱਚ ਤਾਂ ਬਹੁਤੇ ਕੇਸ, ਮੈਜੋਰਟੀ ਕੇਸ ਜਿਹੜੇ ਇੰਗਲਿਸ਼ ਦੇ ਵਿੱਚ ਲੜੇ ਜਾਂਦੇ ਨੇ।
ਉਹਨਾਂ ਦੀ ਲੈਂਗੁਏਜ ਹੀ ਇੰਗਲਿਸ਼ ਹੈ, ਪਰ ਗੱਲ ਇਹ ਹੈ ਕਿ ਕਿਉਂਕਿ ਸੱਤਾਧਾਰੀ ਪਾਰਟੀ ਨੂੰ ਜੋ ਮਨਜ਼ੂਰ ਹੈ ਜਾਂ ਜਿਵੇਂ ਉਹਨਾਂ ਨੇ ਪਾਰਲੀਮੈਂਟ ਨੇ ਪਾਸ ਕਰਤਾ, ਤਾਂ ਉਹ ਚੀਜ਼ ਤਾਂ ਦੇਖੋ ਇੰਪਲੀਮੈਂਟ ਹੋਊਗੀ ਹੋਊਗੀ, ਉਹਨੂੰ ਤਾਂ ਕੋਈ ਨਹੀਂ ਰੋਕ ਸਕਦਾ।
ਕਾਨੂੰਨ ਸਭ ਲਈ ਜ਼ਰੂਰੀ ਆ, ਇੱਕ ਪ੍ਰੋਸੀਜਰ ਆ ਜਿਹਦੇ ਤਹਿਤ ਜ਼ਿੰਦਗੀ ਚੱਲਦੀ ਆ। ਤੁਹਾਡੇ ਮੁਤਾਬਕ ਕੀ ਕਾਨੂੰਨ ਦੀ ਪੜ੍ਹਾਈ ਸਕੂਲਾਂ ਦੇ ਵਿੱਚ ਹੋਣੀ ਚਾਹੀਦੀ ਆ?
ਦੇਖੋ, ਸਕੂਲਾਂ ਤੋਂ ਹੀ ਮੇਰੇ ਹਿਸਾਬ ਨਾਲ ਤਾਂ ਦੇਖੋ ਸਟਾਰਟ ਹੋਣੀ ਚਾਹੀਦੀ ਹੈ, ਕਿਉਂਕਿ ਬੇਸਿਕਲੀ ਜਿਹੜੀ ਅਵੇਅਰਨੈਸ ਆਉਂਦੀ ਹੈ ਨਾ, ਉਹ ਬੱਚੇ ਨੂੰ ਉਸ ਲੈਵਲ 'ਤੇ, ਹਾਂ ਜਦੋਂ ਤੁਸੀਂ ਸਪੈਸ਼ਲਾਈਜੇਸ਼ਨ ਆ ਗਈ ਫਿਰ ਕਾਲਜਸ ਲੈਵਲ 'ਤੇ ਜਾਂ ਯੂਨੀਵਰਸਿਟੀ ਲੈਵਲ 'ਤੇ ਉਹ ਡਿਫਰੈਂਸ਼ੀਏਟ ਹੋ ਸਕਦੀ ਹੈ, ਬਟ ਜਿਹੜੇ ਮਤਲਬ ਕਿ ਮੁੱਢਲੇ ਕਾਨੂੰਨ ਨੇ ਜਾਂ ਮੁੱਢਲੇ ਕਾਨੂੰਨਾਂ ਦੀ ਜਾਣਕਾਰੀ ਜਿਵੇਂ ਤੁਹਾਨੂੰ ਹਰੇਕ ਚੀਜ਼ 'ਤੇ ਹੋਣੀ ਹੀ ਚਾਹੀਦੀ ਹੈ। ਹਰੇਕ ਜਗ੍ਹਾ 'ਤੇ ਕਾਨੂੰਨ ਲਾਗੂ ਹੁੰਦਾ, ਕੋਈ ਵੀ ਮਤਲਬ ਕਿ ਸਮਾਜ ਦਾ ਇਹੋ ਜਿਹਾ ਹਿੱਸਾ ਨਹੀਂ ਜਿੱਥੇ ਕਾਨੂੰਨ ਲਾਗੂ ਨਹੀਂ ਹੁੰਦਾ। ਜਿਵੇਂ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ, ਠੀਕ ਹੈ, ਆਰ ਟੀ ਆਈ ਹਰੇਕ ਹੀ ਪਾਉਂਦਾ, ਹਰੇਕ ਨੂੰ ਇੰਟਰਸਟ ਹੁੰਦਾ, ਬਟ ਬਹੁਤਿਆਂ ਨੂੰ ਜਾ ਕੇ ਉਸ ਚੀਜ਼ ਦੀ ਅਵੇਅਰਨੈਸ ਨਹੀਂ ਹੁੰਦੀ। ਤਾਂ ਇਹੋ ਜਿਹੇ ਥੋੜ੍ਹੇ ਜਿਹੇ ਮਤਲਬ ਕਿ ਜਿਹੜੇ ਕਾਨੂੰਨ ਨੇ ਉਹ ਸਕੂਲਿੰਗ ਲੈਵਲ 'ਤੇ ਸਟਾਰਟ ਕਰ ਦੇਣੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਇਹ ਚੀਜ਼ ਜਾਂ ਬੱਚਿਆਂ ਨੂੰ, ਬੱਚਿਆਂ ਦੇ ਥਰੂ ਹੀ ਦੇਖੋ ਪੇਰੈਂਟਸ ਨੂੰ ਜਾਣਕਾਰੀ ਜਾਣੀ ਹੈ। ਤਾਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਲਾ ਲਓ ਕਿ ਹੁਣ ਤਾਂ ਚਲੋ ਆਪਣੇ ਕੋਲ ਲਿਟਰੇਸੀ ਰੇਟ ਕਾਫੀ ਵੱਧ ਗਿਆ, ਤਾਂ ਕਈ ਜਗ੍ਹਾ 'ਤੇ ਇਹ ਹੁੰਦਾ ਕਿ ਮਾਪੇ ਅਨਪੜ੍ਹ ਹੁੰਦੇ ਤਾਂ ਉਹਨਾਂ ਨੂੰ ਬੱਚਿਆਂ ਤੋਂ ਜਾਣਕਾਰੀ ਮਿਲਦੀ ਹੈ। ਜੇ ਬੱਚੇ ਨੂੰ ਹੀ ਮਤਲਬ ਕਿ ਇਹ ਲਾ ਲਓ ਕਿ ਸੈਕੰਡਰੀ ਲੈਵਲ 'ਤੇ ਪੰਜਵੀਂ ਤੋਂ ਬਾਅਦ ਜਾਂ ਦਸਵੀਂ ਤੋਂ ਪਹਿਲਾਂ ਉਸ ਉਹ in between that time period ਉਹ ਚੀਜ਼ ਦੀ ਅਵੇਅਰਨੈਸ ਹੋ ਜੇ, ਤਾਂ ਮੈਨੂੰ ਲੱਗਦਾ ਵੀ ਕਾਫੀ ਕੁਛ ਚੰਗਾ ਹੋ ਸਕਦਾ ਸਮਾਜ ਲਈ।
ਸੋ ਇਹ ਸੀਗੇ ਸਾਡੇ ਨਾਲ ਬਾਈ ਕਰਨਵੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਲਾਅ ਦੀ ਮੁੱਢਲੀ ਜਾਣਕਾਰੀ ਦਿੱਤੀ ਤੇ ਸੁਝਾਅ ਵੀ ਦਿੱਤੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।